ਨੂੰ ਵੀ ਮਜ਼ਬੂਤੀ ਮਿਲੇਗੀ।
ਦੋਸਤੋ, ਪੰਜਾਬ ਸਰਕਾਰ ਨੇ ਸਕੂਲਾਂ ਵਿੱਚ ਬੱਚਿਆਂ ਨੂੰ ਮਿਡ ਡੇ ਮੀਲ ਵਿੱਚ ਕੇਲੇ ਦੇਣ ਦਾ ਫੈਸਲਾ ਕੀਤਾ ਹੈ। ਇਹ ਚੰਗਾ ਫੈਸਲਾ ਹੈ, ਪਰ ਕੇਲਿਆਂ ਦਾ ਰੇਟ ਬਹੁਤ ਹਾਈ ਤੈਅ ਕੀਤਾ ਗਿਆ ਹੈ। ਦੂਜੇ ਪਾਸੇ ਪੰਜਾਬ ਵਿੱਚ ਬਹੁਤ ਹੀ ਵਧੀਆ ਇੱਕ ਫਲ ਕਿੰਨੂ ਹੈ, ਜੋ ਸਾਡੇ ਪੰਜਾਬ ਦੇ ਕਿਸਾਨਾਂ ਦਾ ਰੁਲ ਰਿਹਾ ਹੈ ਇਸ ਵੇਲੇ, ਜਿਸ ਵਿੱਚ ਵਿਟਾਮਿਨ ਸੀ ਬਹੁਤ ਭਰਪੂਰ ਮਾਤਰਾ ਵਿੱਚ ਹੈ। ਜੇ ਕਿਤੇ ਇਹਦੀ ਜਗ੍ਹਾ ਕਿੰਨੂ 5 ਰੁਪਏ ਪ੍ਰਤੀ ਕਿੰਨੂ ਦੇ ਹਿਸਾਬ ਨਾਲ ਦੇ ਕੇ ਕਿਸਾਨਾਂ ਦਾ ਕਿੰਨੂ ਸਪਲਾਈ ਕੀਤਾ ਜਾਏ, ਤਾਂ ਸਾਡੇ ਆਪਣੇ ਕਿਸਾਨਾਂ ਨੂੰ ਇਹਦਾ ਲਾਭ ਮਿਲੇਗਾ ਔਰ ਬੱਚਿਆਂ ਨੂੰ ਹੋਰ ਪੌਸ਼ਟਿਕ ਖੁਰਾਕ ਮਿਲੇਗੀ, ਕੇਲੇ ਨਾਲੋਂ ਕਿਤੇ ਵਧੀਆ ਖੁਰਾਕ ਮਿਲੇਗੀ। ਇਸ ਲਈ ਮੇਰੀ ਅਪੀਲ ਹੈ ਪੰਜਾਬ ਸਰਕਾਰ ਨੂੰ, ਉਹ ਆਪਣੇ ਫੈਸਲੇ ਤੇ ਦੁਬਾਰਾ ਗੌਰ ਕਰੇ। ਵਧੀਆ ਫੈਸਲਾ ਕੀਤਾ ਹੈ ਫਲ ਦੇਣ ਦਾ, ਪਰ ਪੰਜਾਬ ਦਾ ਫਲ ਦੇ ਕੇ ਪੰਜਾਬ ਦੇ ਕਿਸਾਨਾਂ ਨੂੰ ਲਾਭ ਪਹੁੰਚਾਉਣ ਦੀ ਕੋਸ਼ਿਸ਼ ਕਰੇ। ਬਹੁਤ ਬਹੁਤ ਧੰਨਵਾਦ।
ਦੱਸ ਦਈਏ ਕਿ ਬੀਤੀ 28 ਦਸੰਬਰ ਨੂੰ ਪੰਜਾਬ ਸਰਕਾਰ ਨੇ ਨਵੇਂ ਹੁਕਮ ਜਾਰੀ ਕਰਕੇ ਬੱਚਿਆਂ ਦੇ ਖਾਣੇ 'ਚ ਕੇਲੇ ਸ਼ਾਮਿਲ ਕਰਨ ਦੇ ਹੁਕਮ ਦਿੱਤੇ ਸੀ। ਬੱਚਿਆਂ ਨੂੰ ਇਹ ਖਾਣਾ 1 ਜਨਵਰੀ ਨੂੰ ਦੇਣ ਦੇ ਹੁਕਮ ਹੋਏ ਸੀ। ਪਹਿਲੀ ਜਮਾਤ ਤੋਂ 8ਵੀਂ ਤੱਕ ਇਹ ਖਾਣਾ ਮੁਹੱਈਆ ਕਰਵਾਇਆ ਜਾਵੇਗਾ, ਜਦਕਿ ਸਰਕਾਰ ਵੱਲੋਂ ਸਕੂਲਾਂ ਨੂੰ 5 ਰੁਪਏ ਇੱਕ ਕੇਲੇ ਲਈ ਮੁਹੱਈਆ ਕਰਵਾਏ ਜਾਣਗੇ, ਜਿਸ ਕਾਰਨ ਹੁਣ ਕਿਸਾਨ ਮੰਗ ਕਰ ਰਹੇ ਨੇ ਕਿ ਇਸੇ ਰੇਟ ਤੇ ਜੇਕਰ ਸਰਕਾਰ ਕਿੰਨੂ ਖਰੀਦੇਗੀ ਤਾਂ ਇਸ ਦਾ ਵੱਡਾ ਲਾਭ ਪੰਜਾਬ ਦੀ ਕਿਸਾਨੀ ਨੂੰ ਮਿਲੇਗਾ। Bureau report, Central Punjab TV.